ਵੋਟਾਂ ਨਾਲ ਮਤਲਬ ਧਾਰੀਵਾਲ ਨੂੰ ਕਹੇ ਇੱਥੇ ਆਣ ਕੇ ਰਹਿ 4 ਦਿਨ।
ਮੈਨੂੰ ਪ੍ਰੂਫ ਦਿਓ ਵੀ ਇੱਥੇ ਸਿਕਿਉਰਿਟੀ ਹੈਗੀ ਨਹੀਂ ਹੈਗੀ। ਜੇ ਸਿਕਿਉਰਿਟੀ ਹੁੰਦੀ ਤੇ ਆਹ ਕੰਮ ਹੋਣਾ ਨਹੀਂ ਸੀ।
ਇਹ ਹੁਣ ਕਹਿ ਨਹੀਂ ਸਕਦੇ ਕੋਈ ਜੀ ਕੀ ਗੱਲ ਆ, ਕੋਈ ਕਿੱਦਾਂ ਵਾ ਕਿੱਦਾਂ, ਜਿੰਨਾ ਤੱਕ ਮਾਰੇ ਲੋਥ ਬਾਹਰ ਨਹੀਂ ਆਉਂਦੀ ਕੀ ਪਤਾ ਲੱਗੂਗਾ ਕੀ ਹੈ। ਪਹਿਲਾਂ ਕਾਂਗਰਸ ਆਈ, ਔਜਲਾ ਸਾਹਿਬ ਕਹਿੰਦੇ ਸੀ ਮੈਂ ਨਾਲਾ ਬੰਦ ਕਰਾਉਣਾ, 5 ਸਾਲ ਰਹਿ ਗਏ, ਠੀਕ ਹੈ ਜੀ। ਮੁੜ ਕੇ ਆ ਗਈ ਆਮ ਪਾਰਟੀ, ਉਹ ਕਹਿੰਦਾ ਜੀ ਦੁਨੀਆ ਮੁਸਤਾਬਾਦ ਬੜਾ ਗੰਦ 'ਚ ਰਹਿਣ ਡਿਆ, ਮੈਂ ਕੱਢਣਾ। 2.5 ਸਾਲ ਲੰਘ ਗਏ, ਕਿੱਥੇ ਗਏ? ਉਹਨੂੰ ਕਹਾ ਆਹ ਭਲਾ 10 ਦਿਨ 2 ਦਿਨ ਬਹਿ, ਜਿੱਦਾਂ ਮਾੜੇ ਗਰੀਬਾਂ ਦੇ ਬੱਚੇ ਲੰਘਣ ਡਏ ਆ, ਬੋਗਦੀ ਆ ਸੜਕ ਤੇ ਲਿਫਾਫੇ ਡਿੱਗੇ ਹੁੰਦੇ ਆ, ਆਣ ਕੇ ਵੇਖੋ ਤੇ ਸਹੀ। ਲਿਆਓ ਉਹਨੂੰ ਕੋਈ ਕੀ ਹੈ, ਲੋਥ ਬਾਹਰ ਨਹੀਂ ਆਉਂਦੀ ਆ, ਕੌਂਸਲਰ ਮੋਤਬਾਰ ਆਵੇ ਬਾਹਰ ਕੱਢ ਕੇ ਵੇਖੋ ਕੀ ਆ।
ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦੇ ਮੁਸਤਾਬਾਦ ਇਲਾਕੇ ਦੇ ਵਿੱਚ ਰੇਲਵੇ ਲਾਈਨ ਦੇ ਕੋਲ ਗੰਦੇ ਨਾਲੇ ਦੇ ਅੰਦਰੋਂ ਇੱਕ ਅਣਪਛਾਤੀ ਲਾਸ਼ ਮਿਲੀ ਹੈ, ਜਿਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ ਹੈ। ਤਸਵੀਰਾਂ ਜੋ ਨੇ ਮੌਕੇ ਦੀਆਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ, ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਔਰ ਇਹ ਹਾਦਸਾ ਹੈ ਜਾਂ ਵਾਰਦਾਤ, ਇਸ ਦੀ ਜਾਂਚ ਅਜੇ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਅੰਮ੍ਰਿਤਸਰ ਦੇ ਬਟਾਲਾ ਰੋਡ ਏਰੀਏ ਦੇ ਅੰਦਰ ਮੁਸਤਾਬਾਦ ਇਲਾਕੇ ਦੇ ਕੋਲ ਗੰਦੇ ਨਾਲੇ ਦੇ ਅੰਦਰੋਂ ਇੱਕ ਲਾਸ਼ ਬਰਾਮਦ ਹੋਈ ਹੈ। ਅੱਜ ਜਦ ਇਲਾਕਾ ਵਾਸੀਆਂ ਨੇ ਗੰਦੇ ਨਾਲੇ ਦੇ ਅੰਦਰ ਲਾਸ਼ ਨੂੰ ਵੇਖਿਆ ਤਾਂ ਤੁਰੰਤ ਹੀ ਪੁਲਿਸ ਨੂੰ ਸੂਚਿਤ ਕੀਤਾ ਗਿਆ। ਇਸ ਮੌਕੇ ਦੇ ਉੱਤੇ ਪੁਲਿਸ ਅਧਿਕਾਰੀ ਵੀ ਪਹੁੰਚੇ ਨੇ। ਫਿਲਹਾਲ ਦੱਸ ਦਈਏ ਕਿ ਲਾਸ਼ ਕਿਸ ਦੀ ਹੈ, ਕੌਣ ਹੈ, ਅਣਪਛਾਤੀ ਬਣੀ ਹੋਈ ਹੈ। ਇਹ ਲਾਸ਼ ਕਿਸੇ ਆਦਮੀ ਦੀ ਹੈ ਜਾਂ ਔਰਤ ਦੀ ਹੈ, ਇਸ ਦੀ ਪਛਾਣ ਹੋਣੀ ਅਜੇ ਬਾਕੀ ਹੈ। ਦੱਸਦੇ ਇਲਾਕਾ ਵਾਸੀਆਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਅਕਸਰ ਹੀ ਇਹੋ ਜਿਹੀਆਂ ਘਟਨਾਵਾਂ ਇਸ ਜਗ੍ਹਾ ਤੇ ਹੁੰਦੀਆਂ ਰਹਿੰਦੀਆਂ ਨੇ, ਪਰ ਪ੍ਰਸ਼ਾਸਨ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਵੀ ਕਦਮ ਨਹੀਂ ਚੁੱਕਿਆ ਜਾ ਰਿਹਾ। ਫਿਲਹਾਲ ਅਜੇ ਇਸ ਦੀ ਜਾਂਚ ਦਾ ਵਿਸ਼ਾ ਬਣਿਆ ਹੋਇਆ ਹੈ ਕਿ ਇਹ ਲਾਸ਼ ਕਿਸ ਦੀ ਹੈ ਔਰ ਇਸ ਦੇ ਨਾਲ ਕੋਈ ਹਾਦਸਾ ਹੋਇਆ ਹੈ ਜਾਂ ਇਹ ਵਾਰਦਾਤ ਹੋਈ ਹੈ ਕਿਸ ਦੇ ਨਾਲ, ਇਸ ਦੀ ਜਾਂਚ ਅਜੇ ਪੁਲਿਸ ਅਧਿਕਾਰੀਆਂ ਵੱਲੋਂ ਕੀਤੀ ਜਾ ਰਹੀ ਹੈ।
ਪਾਰਟੀ ਨੇ ਕੋਈ ਮਤਲਬ ਨਹੀਂ ਕਿਸੇ ਦਾ, ਇਹ ਸਿਰਫ ਕਹਿਣ ਦੀਆਂ ਗੱਲਾਂ ਵਾ ਜੀ, ਧਾਰੀਵਾਲ ਆ ਗਏ ਜੀ, ਫਲਾਨਾ ਆ ਗਿਆ। ਵੋਟਾਂ ਨਾਲ ਮਤਲਬ ਧਾਰੀਵਾਲ ਨੂੰ ਕਹੇ ਇੱਥੇ ਆਣ ਕੇ ਰਹਿ 4 ਦਿਨ, ਪਤਾ ਲੱਗ ਜਾ ਕਿੱਦਾਂ ਰਹੀਦਾ ਵਾ, ਕਿੱਦਾਂ ਦੁਨੀਆ ਪਬਲਿਕ ਰਹਿਣ ਡਈ, ਕਿੱਦਾਂ ਲੋਕਾਂ ਦੇ ਬੱਚੇ ਲੰਘਣ ਡੇ ਸਕੂਲੋਂ, ਕਿੱਦਾਂ ਜਾਣ ਡੇ ਆ।
ਅੱਜ ਜਿਹੜਾ ਹਾਦਸਾ ਹੋਇਆ, ਕੀ ਕਾਰਨ ਕੀ ਲੱਗਦਾ ਤੁਹਾਨੂੰ ਉਹਦਾ?
ਇਹ ਹੁਣ ਕਹਿ ਨਹੀਂ ਸਕਦੇ ਕੋਈ ਜੀ ਕੀ ਗੱਲ ਆ, ਕੋਈ ਕਿੱਦਾਂ ਵਾ ਕਿੱਦਾਂ, ਜਿੰਨਾ ਤੱਕ ਮਾਰੇ ਲੋਥ ਬਾਹਰ ਨਹੀਂ ਆਉਂਦੀ ਕੀ ਪਤਾ ਲੱਗੂਗਾ ਕੀ ਆ ਇਹ। ਕੋਈ ਬੰਦਾ ਵਾ ਜਾਂ ਜਨਾਨੀ ਆ, ਕੋਈ ਦੱਸੋ। ਇੱਥੇ ਕੋਈ ਮੁਲਾਜ਼ਮ ਆ, 10 ਮਿੰਟ ਹੋ ਗਏ ਚੱਲ ਗਏ ਆ, ਕੋਈ ਲੀਡਰ ਆਇਆ, ਕੋਈ ਕੌਂਸਲਰ ਆਇਆ? ਜੋ ਸਿਰਫ ਹੁੰਦੇ ਇਲੈਕਸ਼ਨ 'ਚ ਤੇ ਇੱਥੇ 10 ਜਣੇ ਨਾ ਖਲੋਤੇ ਹੁੰਦੇ ਆਣ ਕੇ ਤੇ ਫਿਰ ਕਹਿੰਦੇ ਹੋ। ਇਹ ਕਹਿਣ ਦੀਆਂ ਗੱਲਾਂ ਵੀਰ ਜੀ, ਕੋਈ ਭਲਾ ਨਹੀਂ ਕੋਈ ਕਰਦਾ, ਕੋਈ ਆਪਣੇ ਘਰ ਘਰ ਭਰਨ ਡਏ ਜਿੰਨੇ ਵੀ ਲੀਡਰ ਆ।
ਇਹਦਾ ਮਤਲਬ ਮਾੜੇ ਬੰਦੇ ਦੀ ਕੋਈ ਸੁਣਵਾਈ ਨਹੀਂ।
ਕੋਈ ਸੁਣਵਾਈ ਨਹੀਂ ਹੈ। ਕੋਈ ਵੀ ਕਹਦੇ ਆਣ ਕੇ ਇੱਥੇ ਵੀ ਇਹ ਸਵੇਰ ਦੀ ਲੋਥ ਪਈ ਆ, ਕੋਈ ਕਾਉਂਸਲਰ ਆ ਗਿਆ ਮਹੱਲੇ ਦਾ ਜਾਂ ਕੋਈ ਵਾਰਡ ਦਾ ਆ ਗਿਆ, ਕੋਈ ਕਦੇ ਕੋਈ ਕਹਦੇ ਲਿਆਓ ਉਹਨੂੰ ਕੋਈ ਕੀ ਹੈ, ਲੋਥ ਬਾਹਰ ਨਹੀਂ ਆਉਂਦੀ ਆ, ਕੌਂਸਲਰ ਮੋਤਬਾਰ ਆਵੇ ਬਾਹਰ ਕੱਢ ਕੇ ਵੇਖੋ ਕੀ ਆ।
ਉਹ ਤੇ ਗਰੀਬੀ ਦਾ ਮਤਲਬ ਆ।
ਅਸੀਂ ਅੱਜ ਤੋਂ ਛੋਟੀ ਉਮਰਾਂ ਦੇ, ਦੀਪਕ ਕੁਮਾਰ ਮੇਰਾ ਨਾਂ ਆ ਭਾਜੀ, ਅਸੀਂ ਛੋਟੇ ਛੋਟੇ ਹੁੰਦੇ ਆ ਉਦੋਂ ਅਸੀਂ ਸੁਣਦੇ ਹੁੰਦੇ ਆ ਵੀ ਜਦੋਂ ਆ ਮਾੜੇ ਕਰਮ, ਮਾੜੀਆਂ ਵਾਰਦਾਤਾਂ ਇੱਥੇ ਹੁੰਦੀਆਂ ਰਹੀਆਂ। ਹੁਣ ਅਸੀਂ ਵਿਆਹੇ ਵਰੇ ਗਏ, ਬਾਲ ਬੱਚੇ ਵਾਲੇ ਹੋ ਗਏ ਆ ਤੇ ਬਹੁਤ ਚਿਰ ਬਾਅਦ ਅਸੀਂ ਆ ਮੰਦਭਾਗੀ ਘਟਨਾ ਦੇਖੀ ਆ ਇੱਥੇ। ਚਲੋ ਚਾਹੀਦਾ ਨਹੀਂ, ਚਲੋ ਗੌਰਮੈਂਟ ਨੂੰ ਦੇਖਣਾ ਚਾਹੀਦਾ ਵੀ ਇੱਥੇ 24 ਘੰਟੇ ਅਮਲੀ ਦੇਖਦੇ ਪਏ ਆ ਅਸੀਂ, ਸਵੇਰ ਤੋਂ ਲੈ ਕੇ ਰਾਤ ਤੱਕ, ਜਿਹੜੇ ਮਰਜ਼ੀ ਟਾਈਮ ਆ ਕੇ ਦੇਖੋ। ਪਰ ਮੈਂ ਗੌਰਮੈਂਟ ਨੂੰ ਇਹ ਮੰਗ ਕਰਦਾ ਵੀ ਨਾਲੇ ਦਾ ਸੁਧਾਰ ਕੀਤਾ ਜਾਵੇ। ਦੂਜੀ ਗੱਲ ਆ ਵੀ ਸਾਨੂੰ ਇੱਥੇ ਨਾਈਟ ਸਿਕਿਉਰਿਟੀ ਚਾਹੀਦੀ ਹੈ। ਜਦੋਂ ਕੁੰਵਰ ਵਿਜੇ ਪ੍ਰਤਾਪ ਐਸਪੀ ਸੀ ਇੱਥੇ ਸਾਡੇ ਅੰਮ੍ਰਿਤਸਰ ਦੇ ਵਿੱਚ, ਰੇਲਵੇ ਦੇ ਕੋਲ ਦਰਖਤ ਦੇ ਉੱਤੇ ਲਾਸ਼ ਟੰਗੀ ਸੀਗੀ ਤੇ ਉਹ ਕੁੰਵਰ ਵਿਜੇ ਪ੍ਰਤਾਪ ਐਮਐਲਏ ਨੇ 10 ਵਜੇ ਤੋਂ ਬਾਅਦ ਪੀਸੀਆਰ ਇੱਥੇ ਛੱਡੇ ਸੀ, ਰਾਤ ਸਿਕਿਉਰਿਟੀ ਛੱਡੀ ਦੀ ਸੀ। ਉਹ ਅੱਜ ਮਤਲਬ ਰਿਟਾਇਰਮੈਂਟ ਹੋ ਗਏ, ਚਾਹੇ ਉਹਨਾਂ ਦੀ ਡਿਊਟੀ ਖਤਮ ਹੋ ਗਈ ਆ। ਉਹਨਾਂ ਤੋਂ ਬਾਅਦ ਬਹੁਤ ਚਿਰ ਬਾਅਦ ਸਾਨੂੰ ਆ ਪਹਿਲੀ ਵਾਰੀ ਆ ਕੰਮ ਫਿਰ ਦੁਬਾਰਾ ਇੱਥੇ ਮਿਲਿਆ ਚਿਰ ਬਾਅਦ। ਤੇ ਅਸੀਂ ਕਹਿੰਦੇ ਆ ਵੀ ਨੱਥ ਪਾਈ ਜਾਵੇ ਕੰਮਾਂ ਨੂੰ, ਜਿਹੜੇ ਮਾੜੇ ਕਰਮ ਹੁੰਦੇ ਪਏ ਨੇ ਦੁਨੀਆ ਸੰਸਾਰ ਤੇ। ਇਹ ਥੋੜਾ ਵੀ ਪੈਰ ਥੱਲੇ ਕੀੜੀ ਆ ਕੇ ਮਰ ਗਈ ਤੇ ਕੋਈ ਵਾਲੀ ਵਾਰਸ ਨਹੀਂ, ਕੋਈ ਪੁੱਛਣਾ।
ਪੁਲਿਸ ਵੱਲੋਂ ਜਗ੍ਹਾ ਜਗ੍ਹਾ ਤੇ ਪੁਲਿਸ ਵੱਲੋਂ ਵੀ ਜਗ੍ਹਾ ਜਗ੍ਹਾ ਤੇ ਉੱਤੇ ਨਾਕੇ ਲਾਏ ਜਾਂਦੇ, ਲੋਕਾਂ ਦੀ ਸੁਰੱਖਿਆ ਦੀ ਗੱਲ ਕੀਤੀ
ਭਾਜੀ ਇਨਸਾਨ ਹੈ, ਇਨਸਾਨ ਹੈ।
ਆਹ ਨਾਕੇ ਲਾਉਂਦੇ ਆ ਉੱਤੇ, ਚਲਾਨ
ਜਾਂਦੀ ਹੈ।
ਤੇ ਸਾਨੂੰ ਸਿਕਿਉਰਿਟੀ ਚਾਹੀਦੀ ਹੈ ਨਾਈਟ ਭਾਜੀ।
ਕੱਟਣ ਦਾ ਹੀ ਆ, ਚਲਾਨ ਕੱਟਣ ਲਈ ਤਿਆਰ ਆ।
ਚਲੋ ਕਿਰਤ ਕਰਨ ਵਾਸਤੇ ਬੰਦਾ ਸਵੇਰੇ ਗਿਆ, ਰਾਤੀ ਕੰਮ ਤੋਂ ਆਂਦਾ ਪਿਆ, ਘਰ ਨਾ ਪਹੁੰਚੇ, ਮਿਹਨਤ ਕਰਨ ਗਿਆ ਆ ਤੇ ਕੀ ਗੱਲ ਅਸੀਂ ਹੋਈਏ ਭਾਜੀ, ਅਸੀਂ ਆਪਣੇ ਪਰਿਵਾਰ ਦੇ ਵਿੱਚ ਨਾ ਜਾਈਏ ਸ਼ਾਮਾਂ ਨੂੰ ਤੇ ਸਾਡੇ ਪਰਿਵਾਰ ਤੇ ਕੀ ਬੀਤੇਗੀ।
ਮਾਂ ਪਿਓ ਤੇ ਹਾਂ, ਸਖਤਾਈ ਕਰਨੀ ਚਾਹੀਦੀ ਸਾਡੇ ਮਹੱਲੇ,
ਸਿਕਿਉਰਿਟੀ ਚਾਹੀਦੀ ਨਾਈਟ ਭਾਜੀ ਸਾਨੂੰ, ਨਾਈਟ ਸਿਕਿਉਰਿਟੀ ਚਾਹੀਦੀ ਹੈ ਸਾਨੂੰ ਉੱਥੇ, ਨਾਕਾਬੰਦੀ।
ਸਾਡੇ ਏਰੀਏ 'ਚ।
ਪੁਲਿਸ
ਨਾਲਾ ਬੰਦ ਹੋਣਾ ਜੀ।
ਗੱਡੀਆਂ ਤਾਂ ਪੂਰੇ ਸ਼ਹਿਰ 'ਚ ਘੁੰਮ ਰਹੀਆਂ ਹੁੰਦੀਆਂ ਜੀ।
ਭਾਜੀ ਘੁੰਮਦੀਆਂ, ਸ਼ਹਿਰ ਸਿਟੀ ਦੇ ਵਿੱਚ ਰਹਿੰਦੀਆਂ, ਨੈਗੇਟਿਵ ਇਲਾਕਾ ਥੋੜਾ ਬਾਹਰਲਾ ਇਲਾਕਾ, ਇੱਥੇ ਨਹੀਂ ਨਾ ਹੈਗੀ। ਮੈਨੂੰ ਪ੍ਰੂਫ ਦਿਓ ਪਤਾ ਇੱਥੇ ਸਿਕਿਉਰਿਟੀ ਹੈਗੀ ਨਹੀਂ ਹੈਗੀ। ਜੇ ਸਿਕਿਉਰਿਟੀ ਹੁੰਦੀ ਤੇ ਆਹ ਕੰਮ ਹੋਣਾ ਨਹੀਂ ਸੀ।
ਕਿਉਂ ਨਹੀਂ ਆਉਂਦੀ? ਨਹੀਂ, ਕੀ ਲੱਗਦਾ ਕਾਰਨ ਕਿ ਕਿਉਂ ਨਹੀਂ ਆਉਂਦੀਆਂ ਫਿਰ ਇੱਧਰ ਗੱਡੀਆਂ ਪੁਲਿਸ ਦੀਆਂ?
ਬਿਲਕੁਲ ਸਹੀ ਗੱਲ, ਸਰਕਾਰਾਂ ਦੇ ਕੰਮ ਆ ਸਾਰਾ, ਸਰਕਾਰਾਂ ਦੇ।
ਇਹ ਭਾਜੀ ਹੁਣ ਨਹੀਂ ਪਤਾ ਸਾਨੂੰ ਵੀ ਕਿਉਂ ਨਹੀਂ ਆਉਂਦੀਆਂ। ਇਹ ਤਾਂ ਲੀਡਰ ਜਾਣ ਹੁਣ ਤੇ ਪਬਲਿਕ ਸਰਕਾਰਾਂ ਜਾਣਨ, ਸਾਨੂੰ ਨਹੀਂ ਇਹਦੇ ਬਾਰੇ ਪਤਾ। ਪਰ ਅਸੀਂ ਜਿਹੜੀ ਤੁਹਾਨੂੰ ਗੱਲ ਕਹੀ ਆ ਵੀ ਸਾਨੂੰ ਸਿਕਿਉਰਿਟੀ ਚਾਹੀਦੀ ਹੈ ਇੱਥੇ ਬਸ। ਹਾਂ।
ਹਾਂਜੀ ਭਾਈ, ਕੀ ਨਾਂ ਜੀ ਆਪਣਾ?
ਸਰ ਜੀ, ਮੇਰਾ ਨਾਮ ਰਕੇਸ਼ ਕੁਮਾਰ ਰਿੰਕੂ ਆ।
ਕਿੱਥੋਂ ਦੇ ਰਹਿਣ ਵਾਲੇ ਜੀ?
ਮੈਂ ਇੱਥੇ ਸਰ ਮੁਸਤਾਬਾਦ ਦਾ ਰਹਿਣ ਵਾਲਾ ਜੀ।
ਹਾਂਜੀ, ਤੇ ਕੀ ਹੋਇਆ ਕੀ ਅੱਜ ਇੱਥੇ ਜਿਹੜਾ?
ਸਰ ਜੀ, ਇੱਥੇ ਤੇ ਲਾਸ਼ ਮਿਲੀ ਆ ਤੇ ਇੱਥੇ ਹੈ ਕਿ ਜਿਹੜਾ ਗੰਦਾ ਨਾਲਾ ਇਹਨਾਂ ਦਾ ਪਹਿਲੇ ਨੰਬਰ ਤੇ ਜਿਹੜਾ ਸੀਵਰ ਲਾਈਨ ਪਾਈ, ਉਹ ਚਾਲੂ ਕਰਨੀ ਚਾਹੀਦੀ। ਉਹ ਕਿਸ ਵਾਸਤੇ ਪਾਈ ਇਹਨਾਂ ਨੇ? ਦਿਖਾਉਣ ਵਾਸਤੇ ਪਾਈ ਆ, ਠੀਕ ਹੈ। ਉਹਨੂੰ ਬੰਦ ਕਰਨਗੇ ਤਾਂ ਫੇਰ ਹੀ ਇੱਥੇ ਹੱਲ ਹੋਏਗਾ। ਇਹ ਕਿੰਨਾ ਗੰਦ ਪਿਆ ਇੱਥੇ ਦੇਖੋ, ਕੂੜਾ ਕੱਟਾ ਸਭ ਕੁਝ ਸੁੱਟਿਆ।
ਨਾਲਾ ਬੰਦ ਕਰਾ ਦਿਓ। ਜਿੱਦਾਂ 88
ਇੰਨੀਆਂ ਇੱਥੇ ਵਾਰਦਾਤਾਂ ਹੁੰਦੀਆਂ ਜਿੰਨਾ ਕੋਈ ਹਿਸਾਬ ਨਹੀਂ, ਲੁੱਟਾਂ ਖੋਹਾਂ ਸਭ ਕੁਝ ਹੋ ਰਿਹਾ। ਨਸ਼ੇੜੀ 24 ਘੰਟੇ ਆ ਕੇ ਵੇਲੇ ਉੱਥੇ ਨਸ਼ੇੜੀ ਬੈਠੇ ਹੁੰਦੇ ਆ, ਠੀਕ ਹੈ। ਇੱਕ ਨਹੀਂ ਹੁੰਦਾ, ਦੋ ਨਹੀਂ ਹੁੰਦਾ, 10 10 ਹੁੰਦੇ।
ਮੇਲਾ ਲੱਗਾ ਹੁੰਦਾ
ਜੇ ਕੋਈ ਕਹਿ ਵੀ ਦੇਵੇ ਤੇ ਅੱਗੇ ਕਹਿੰਦੇ ਤੁਸੀਂ ਕੌਣ ਹੁੰਦੇ ਕਹਿਣ ਵਾਲੇ? ਤੇ ਸਰ ਅਸੀਂ ਕਹਿੰਦੇ ਨਹੀਂ, ਇਸ ਕਰਕੇ ਚੁੱਪ ਕਰਕੇ ਸਿੱਧੇ ਚੱਲਦੇ।
ਨਹੀਂ, ਪੁਲਿਸ ਦੀ ਪੀਸੀਆਰ ਦੀ ਗੱਡੀ ਘੁੰਮਦੀ ਰਹਿੰਦੀ ਇੱਧਰ, ਕੋਈ ਗੱਡੀਆਂ ਨਹੀਂ ਘੁੰਮਦੀਆਂ?
ਮੁਲਾਜ਼ਮ ਪੀਸੀਆਰ ਚਾਹੀਦੇ ਇੱਥੇ 10 ਵਜੇ ਤੋਂ ਬਾਅਦ।
ਸਾਰੇ ਇੱਧਰ ਗੱਡੀਆਂ ਤੇ ਕਦੀ ਵੇਖਿਆ ਨਹੀਂ। ਸਿਰਫ ਆਹ ਗੰਦਾ ਨਾਲਾ ਜਿਹੜਾ ਇਹ ਬੰਦ ਕਰਾ ਕੇ ਸੀਵਰ ਲਾਈਨ ਚਾਲੂ ਕਰਨੀ ਚਾਹੀਦੀ ਹੈ ਤਾਂ ਸਭ ਕੁਝ ਠੀਕ ਹੋ ਜਾਏਗਾ, ਠੀਕ ਹੈ।
ਸਭ ਸਹੀ ਗੱਲ।
ਤੇ ਆਹ ਜਿਹੜੀ ਅੱਜ ਬੋਡੀ ਮਿਲੀ ਹੈ, ਕੀ ਲੱਗਦਾ ਕੋਈ ਵਾਰਦਾਤ ਹੋਈ ਹੈ, ਬੰਦੇ ਨਾਲ ਹਾਦਸਾ ਹੋਇਆ,
ਇਹ ਤੇ ਜਿਹਦੇ ਨਾਲ
ਇਹ ਤੇ
ਆਪੇ ਡਿੱਗ
ਹੋਇਆ ਵਾ ਉਹਨੂੰ ਪਤਾ।
ਸਰ ਪਰਮਾਤਮਾ ਜਾਣਦਾ ਕੀ ਹੋਇਆ ਕੀ ਨਹੀਂ, ਕਿਉਂਕਿ ਲਾਸ਼ ਮੁੱਧੀ ਪਈ ਹੈ, ਇੰਨਾ ਵੀ ਨਹੀਂ ਪਤਾ ਲੇਡੀਜ਼ ਹੈ ਕਿ ਜੈਂਟਸ ਆ, ਠੀਕ ਹੈ। ਇਹ ਤੇ ਹੁਣ ਕਾਰਵਾਈ ਕਰਨਗੇ ਤੇ ਫੇਰ ਹੀ ਪਤਾ ਲੱਗੇਗਾ ਕਿ ਲੇਡੀਜ਼ ਹੈ ਜਾਂ ਜੈਂਟਸ।
ਸਿਕਿਉਰਿਟੀ ਚਾਹੀਦੀ ਇੱਥੇ, ਨਾਈਟ ਸਿਕਿਉਰਿਟੀ ਚਾਹੀਦੀ ਹੈ।
ਇੱਥੇ ਇਹ ਹੈ ਕਿ ਸਭ ਸਾਫ ਸਫਾਈ ਹੋ ਜਾਏ, ਸਭ ਕੁਝ ਠੀਕ ਆ।
ਹਾਂਜੀ ਸਰ।
ਇਹ ਰਿਆਸਤ ਜਿੰਨੀਆਂ ਵੀਰ ਹੋਈਆਂ ਨਾ, ਇਹ ਮਾੜੇ ਗਰੀਬਾਂ ਨੂੰ ਵੇਚਿਆ ਗਿਆ ਵਾ ਪਲਾਟ। ਇਹ ਸਿਰਫ ਰੇਲ ਵਾਲੇ ਦੀ ਜਗ੍ਹਾ ਵਾ, ਠੀਕ ਹੈ ਜੀ। ਇਹ ਜਿੰਨੇ ਕੋਈ ਪਾਰਟੀਆਂ ਦੇ ਬੰਦੇ, ਉਹਨਾਂ ਕਰ ਕਰਕੇ ਵੇਚ ਕੇ ਗਰੀਬਾਂ ਕੋਲ 50 50 40 40 ਹਜ਼ਾਰ ਲੈ ਕੇ ਉਹਨਾਂ ਨੂੰ ਪਲਾਟ ਦੇ ਦਿੱਤੇ ਆ।
ਤੇ ਲੋਕੀ ਕੁਝ ਕਹਿ ਰਹੇ ਇੱਥੇ ਭਾਜੀ ਕਬਜ਼ੇ ਕੀਤੇ ਜੀ ਇਹਨਾਂ ਨੇ।
ਕਬਜ਼ੇ ਇਹਨਾਂ ਨੇ ਕੀਤੇ, ਜਿੰਨਾ ਕੀਤੇ, ਜਿੰਨਾ ਵੇਚੇ ਕਰਕੇ ਉਹਨਾਂ ਨੇ ਕੀਤੇ ਆ। ਉਹਨਾਂ ਗਰੀਬਾਂ ਨੇ ਤਾਂ 40 50 50 ਹਜ਼ਾਰ ਰੁਪਏ ਦਿੱਤਾ ਵਾ, ਉਹਨਾਂ ਨੂੰ ਕਿਉਂ?
ਚੌਹਾਨ ਸਾਹਿਬ, ਸਾਰੇ ਏਰੀਆ ਪੰਜਾਬ ਅੰਮ੍ਰਿਤਸਰ ਦੇ ਵਿੱਚੋਂ ਨਾਲੇ ਬੰਦ ਕਰਾਏ ਜਾ ਰਹੇ ਨੇ, ਇਹ ਨਾਲਾ ਚੱਲਦਾ ਪਿਆ ਵਾ, ਕੀ ਕਾਰਨ ਕੀ?
ਉਹ ਕਹਿਣ ਦੀਆਂ ਗੱਲਾਂ ਵੀਰੇ, ਕਿਹਨੇ ਕਰਾਇਆ ਦਿਖਾਓ ਮੈਨੂੰ। ਪਹਿਲਾਂ ਕਾਂਗਰਸ ਆਈ, ਔਜਲਾ ਸਾਹਿਬ ਕਹਿੰਦੇ ਸੀ ਮੈਂ ਨਾਲਾ ਬੰਦ ਕਰਾਉਣਾ, 5 ਸਾਲ ਰਹਿ ਗਏ, ਠੀਕ ਹੈ ਜੀ। ਮੁੜ ਕੇ ਆ ਗਈ ਆਮ ਪਾਰਟੀ, ਉਹ ਕਹਿੰਦਾ ਜੀ ਦੁਨੀਆ ਮੁਸਤਾਬਾਦ ਬੜਾ ਗੰਦ 'ਚ ਰਹਿਣ ਡਿਆ, ਮੈਂ ਕੱਢਣਾ। 2.5 ਸਾਲ ਲੰਘ ਗਏ ਆ, ਕਿੱਥੇ ਗਏ ਉਹ? ਉਹਨੂੰ ਕਹਾ ਆਹ ਭਲਾ 10 ਦਿਨ 2 ਦਿਨ ਬਹਿ, ਜਿੱਦਾਂ ਮਾੜੇ ਗਰੀਬਾਂ ਦੇ ਬੱਚੇ ਲੰਘਣ ਡਏ ਆ, ਬੋ ਆਉਂਦੀ ਆ, ਸੜਕ ਦੇ ਲਿਫਾਫੇ ਡਿੱਗੇ ਹੁੰਦੇ ਆ, ਆਣ ਕੇ ਵੇਖੋ ਤਾਂ ਸਹੀ। ਇਹ ਕਹਿਣ ਦੀਆਂ ਗੱਲਾਂ, ਜਿਹੜੇ ਚੁੱਕਦੇ ਰੁਪਈਏ ਰੇਲਵਾ, ਜਿਹਨੇ ਦੋ ਕੁ ਫੈਕਟਰੀਆਂ ਦਾ ਪਾਣੀ ਜਾਣ ਡਿਆ, ਉਹਨਾਂ ਕੋਲ ਤੇ ਪੈਸੇ ਚੁੱਕ ਲੈਂਦੇ ਤੇ ਇਹਨਾਂ ਕਰਨਾ ਕੀ ਆ? ਇਹ ਕਹਿਣ ਦੀਆਂ ਗੱਲਾਂ ਵੀਰੇ ਸਾਰੀਆਂ। ਇਹ ਗਰੀਬਾਂ ਨੂੰ ਆਣ ਕੇ ਹੁਣ ਕਹਿਣਾ ਜੀ ਉਹਦੇ ਢਾਹ ਦੋ, ਉਹਨਾਂ ਕਬਜ਼ੇ ਕੀਤੇ, ਉਹਨਾਂ ਕੋਲ ਤਾਂ ਵਿਚਾਰਿਆਂ ਕੋਲ ਰਹਿਣ ਲਈ ਨਹੀਂ, ਉਹਨਾਂ ਦੇ 40 50 ਹਜ਼ਾਰ ਦੇ ਕੇ ਜਾਂ ਤਾਂ ਉਹਨਾਂ ਨੂੰ ਦੇ ਦਿਓ ਰਹਿਣ ਦੀ ਜਗ੍ਹਾ ਕਿਤੇ।
ਤੁਹਾਡਾ ਕਹਿਣ ਦਾ ਮਤਲਬ ਇਹਨੇ 40 40 50 50 ਹਜ਼ਾਰ ਰੁਪਇਆ ਦਿੱਤਾ ਜੀ ਜਗ੍ਹਾ ਦਾ।
ਮੈਂ ਖੁਦ ਕਹਿਣਾ ਜੀ, ਮੁੱਲ ਮੁੱਲ ਲਈ ਆ ਨਾ,
ਤੇ ਫਿਰ ਤੇ ਮੁੱਲ ਹੋ ਗਈ ਜਗ੍ਹਾ
ਫਿਰ ਲੋਕੀ ਇੱਥੋਂ ਇਲਾਕਾ
ਖੁਦ ਕਹਿਣਾ।
ਤੇ ਫਿਰ ਕਬਜ਼ਾ ਨਹੀਂ ਨਾ ਕਹਿ ਸਕਦੇ।
ਵਾਸੀ ਕਿੱਦਾਂ ਕਹਿ ਰਹੇ ਜੀ ਆਹ ਕਬਜ਼ੇ ਕੀਤੇ ਇਹਨਾਂ ਨੇ?
ਮੈਂ ਉਹੀ ਤਾਂ ਗੱਲ ਕਰਨ ਡਿਆ ਵਾਂ, ਜਿੰਨਾ ਕਬਜ਼ੇ ਕੀਤੇ ਉਹਨਾਂ ਕਰਕੇ ਮੁੱਲ ਵਿਚਾਰਿਆਂ ਨੂੰ ਦਿੱਤੀ ਆ। ਜੇ ਹੁਣ ਅੱਜ ਕਹੀਏ ਕਹਾਂ ਢਾਓ ਆਣ ਕੇ ਭਲਾ, ਕਹੋ ਜਿੰਨਾ ਮੋਹਤਬਾਰਾਂ ਨੂੰ ਆਣ ਕੇ ਵੀ ਢਾਓ ਮਾਰੇ, ਮੋਹਤਬਾਰ ਨੂੰ ਕਹੋ ਆਉ ਢਾਓ।
ਬਿਲਕੁਲ ਝਾੜ ਸਾਹਿਬ, ਠੀਕ ਹੈ ਗੱਲ ਤੁਹਾਡੀ।
ਇਸ ਟਾਈਮ ਮੋਹਤਬਾਰ ਜਿਹੜੇ ਹੈਗੇ ਆ, ਜੇ ਕਬਜ਼ੇ ਤੇ ਢਾਉਂਦੇ ਕਿਉਂ ਨਹੀਂ ਆ? ਥਾਣੇ ਕਿਉਂ ਨਹੀਂ ਜਾਂਦੇ? ਕਿਉਂਕਿ ਖੁਦ ਤੋਂ ਪੈਸੇ ਲੈ ਚੁੱਕੇ ਤੇ ਢਾਉਣੇ ਉਹਨਾਂ ਕੀ ਆ? ਆਹ ਪਾਸਾ ਰੇਲ ਦਾ ਸਾਰਾ ਵਿਕ ਚੁੱਕਾ, ਪਰਲਾ ਸਾਰਾ ਵਿਕ ਚੁੱਕਾ ਵਾ।
ਆ ਲੈਣਾ ਦੇ ਨਾਲ ਨਾਲ ਜਿਹੜੀ ਸਰਕਾਰੀ ਪੈਲੀ ਆ, ਇੱਥੇ ਬਾਗ ਬਣਿਆ ਵਾ,
ਦੱਸੋ ਜੀ। ਆਹੋ, ਇੱਥੇ ਕਿੰਨੀਆਂ ਲੁੱਟਾਂ ਖੋਹਾਂ ਹੁੰਦੀਆਂ, ਇਹਨਾਂ ਕੋਲ ਗਲੀ ਨਹੀਂ ਖੁੱਲੀ ਇੱਕ।
ਹੁਣ ਇਹਦੇ ਬੂਟੇ ਲੱਗੇ ਆ, ਸਰਕਾਰੀ ਰੇਲਵੇ ਦੀ ਜਗ੍ਹਾ ਤੇ ਪਾਰਕ ਕਿਉਂ ਨਹੀਂ ਬਣਦੀ ਬਈ?
ਇੱਥੇ ਚੋਰੀਆਂ ਹੁੰਦੀਆਂ ਵਾ, ਕੋਈ ਧੀ ਭੈਣ ਰਾਤ ਸ਼ਾਮੀ 6 ਵਜੇ ਤੋਂ ਬਾਅਦ ਲੰਘ ਨਹੀਂ ਸਕਦੀ। ਦੱਸੋ ਕੀ ਇੱਥੇ ਸਹੂਲਤ ਹੈਗੀ ਆ?
ਇਹ ਪਾਰਕ ਬਣੇ ਜਗ੍ਹਾ।
ਪਾਪਾ ਜੀ, ਇੱਕ ਮਿੰਟ, ਇੱਕ ਬੰਦਾ ਬੋਲੂਗਾ।
ਕੁਛ ਨਹੀਂ ਹੈਗੀ। ਇਹ ਕਹਿਣ ਦੀਆਂ ਗੱਲਾਂ ਵਾ ਸਾਰੀਆਂ ਜੀ। ਲੀਡਰ ਆ ਗਿਆ, ਉਹਨੇ ਨਾਲਾ ਬੰਦ ਕਰਾਤਾ, ਫਲਾਣੇ ਨੇ ਕਰਾਤਾ, ਉਹ ਕਰਤਾ। ਆ ਥੋੜੇ ਦਿਨ ਹੋਏ ਆ ਜੀ, ਗਾਈ ਡਿੱਗੀ, ਗਾਈ ਡਿੱਗੀ ਆ, ਮੁੰਡੇ ਇੱਥੇ ਹੋਣੇ ਆ, ਅਸੀਂ ਰੱਸੇ ਪਾ ਕੇ ਕਢਵਾ ਕੇ ਗਏ ਆ।
ਚੌਹਾਨ ਸਾਹਿਬ, ਇੱਥੇ ਰੋਜ਼ ਤੁਸੀਂ ਕਹਿਣ ਦਾ ਮਤਲਬ ਇੱਥੇ ਰੋਜ਼ ਕਾਂਡ ਹੋ ਰਹੇ ਆ, ਕੋਈ ਲੁੱਟਾਂ ਖੋਹਾਂ ਹੋ ਰਹੀ ਹੈ, ਕੋਈ ਕੁਛ ਹੋ ਰਿਹਾ, ਪੁਲਿਸ ਕਿਉਂ ਨਹੀਂ ਕਾਰਵਾਈ ਕਰਦੀ?
ਰੋਜ਼ ਰੋਜ਼ ਹੁੰਦਾ, ਕੋਈ ਡਨਵਾ ਡਿੱਗਦਾ, ਕੋਈ ਕੁਛ ਹੁੰਦਾ, ਕੋਈ ਕੁਛ, ਕੋਈ ਕਾਰਵਾਈ ਨਹੀਂ ਹੁੰਦੀ,
ਸ਼ਹਿਰ ਦੇ ਜਿੱਦਾਂ ਨਾਕਾਬੰਦੀ ਕੀਤੀ ਗਈ ਸੇਫ ਲੋਕਾਂ ਨੂੰ ਸੇਫ ਕਰਨ ਵਾਸਤੇ।
ਕੁਛ ਵੀ ਨਹੀਂ ਆ ਜੀ, ਕੁਛ ਵੀ ਨਹੀਂ ਆ। ਕਹਿਣ ਦੀਆਂ ਗੱਲਾਂ ਵਾਹ ਵਾਹ, ਜੋ ਮਰਜ਼ੀ ਕਹੀ ਜਾਈਏ ਅਸੀਂ ਅਖਬਾਰਾਂ ਤੇ ਤਾਂ ਅਸੀਂ ਬੜਾ ਕੁਛ ਕਹਿ ਦਿੰਨੇ ਆ, ਕਰਕੇ ਵਿਖਾਓ ਨਾ।
ਚੌਹਾਨ ਸਾਹਿਬ, ਕੀ ਅਭੀ ਤੱਕ ਸਵੇਰ ਦੀ ਡੈੱਡ ਬੋਡੀ ਡਿੱਗੀ ਹੋਈ ਆ?
ਇਹ ਸਵੇਰ ਦੀ ਨਹੀਂ ਭਾਜੀ, ਇਹ ਤਾਂ ਮੇਰੇ ਖਿਆਲ ਨਾਲ ਜਿੱਦਾਂ ਹਿਸਾਬ ਨਾਲ ਫੁੱਲੀ, ਹਫਤਾ ਹੋ ਗਿਆ ਮੇਰੇ ਹਿਸਾਬ ਨਾਲ ਉਹਨੂੰ।
ਚੌਹਾਨ ਸਾਹਿਬ, ਤੇ ਮੌਕੇ ਤੇ ਪੁਲਿਸ ਵੀ ਆਈ ਸੀ, ਕੋਈ ਕਾਰਵਾਈ ਨਹੀਂ ਕੀਤੀ, ਕਿ ਕਹਿੰਦੇ ਰੇਲਵੇ ਪੁਲਿਸ ਆਏਗੀ।
ਤੇ ਹੁਣ ਉਹ ਇਹ ਮਾਰੇ ਉਹਨਾਂ ਨੂੰ ਪਤਾ ਹੋਊ ਨਾ ਵੀ ਕੀ ਆ ਰੇਲਵੇ। ਹੁਣ ਕੀ ਪਤਾ ਕਦੋਂ ਰੇਲ ਬੰਦ ਹੋਣੀ, ਸਦੀਆਂ ਬੀਤ ਗਈਆਂ, ਹੁਣ ਰੇਲ ਕਿਹੜੀ ਆਉਣੀ ਆ, ਜਦ ਦੱਸੇ ਕੋਈ ਵੀ ਆਹ ਰੇਲ ਆਉਣੀ ਜੇ ਵੀਰ ਜੀ।
ਤੁਸੀਂ ਇਲਾਕਾ ਵਾਸੀਆਂ ਵੱਲੋਂ ਕੀ ਆਵਾਜ਼ ਚੁੱਕਦੇ ਪਏ ਚੌਹਾਨ ਸਾਹਿਬ?
ਇਲਾਕਾ ਵਾਸੀ ਵੱਲੋਂ ਕੀ ਆਵਾਜ਼ ਚੁੱਕਣੀ? ਸਾਰੇ ਮਾੜੇ ਗਰੀਬ ਵਿਚਾਰੇ, ਇਹਨਾਂ ਦੀ ਕਿੰਨੇ ਸੁਣਨੀ ਆ? ਇਹਨਾਂ ਦੀ ਸੁਣਦਾ ਹੁੰਦਾ ਕੋਈ ਤੇ ਨਾਲਾ ਬੰਦ ਨਾ ਹੋ ਜਾਂਦਾ।
ਜਿੰਨਾ ਇੱਥੇ ਖਤਰਾ ਹੈਗਾ ਨਾ, ਟੋਟਲ ਹੀ ਖਤਰਾ ਵਾ। ਕੋਈ ਬੱਚਾ ਸਕੂਲ ਨਹੀਂ ਜਾ ਸਕਦਾ, ਕੋਈ ਬੱਚਾ ਕਿਸੇ ਬੰਨੇ ਆ ਨਹੀਂ ਸਕਦਾ। ਹੁਣ ਜਿਸ ਤਰ੍ਹਾਂ ਲਾਈਨਾਂ ਦੇ ਨਾਲ ਨਾਲ ਸਰਕਾਰੀ ਆ ਨਾ, ਇੱਥੇ ਬਾਗ ਬਣਿਆ ਵਾ। ਪਹਿਲੋਂ ਤਾਂ ਖਾਲੀ ਪੈਲੀ ਹੋਣਾ, ਬੂਟੇ ਲਾਤੇ ਆ, ਐਡੇ ਐਡੇ ਬੂਟੇ ਵੱਡੇ ਆ, ਲੋਕਾਂ ਦੇ ਘਰਾਂ ਦੇ ਬੈਕਾਂ ਨਾਲ ਲੱਗਦੀਆਂ, ਲੋਕਾਂ ਗੇਟ ਬਾਹਰ ਕੱਢੇ ਆ। ਕੋਈ ਬੰਦਾ ਚੋਰੀ ਕਰਕੇ ਬਾਗ ਦੇ ਬੂਟੇ ਥੱਲੇ ਬੈਠਾ ਰਹੇ, ਕੋਈ ਲੱਭ ਲੂਗਾ?
ਹੁਣ ਕੀ ਮੰਗ ਕਰਦੇ ਹੋ?
ਅਸੀਂ ਇਹਦੇ ਕਹਿੰਦੇ ਵੀ ਇੱਥੇ ਪਾਰਕ ਬਣਨੀ ਚਾਹੀਦੀ ਆ। ਇਹ ਰੇਲਵੇ ਦੀ ਜਗ੍ਹਾ ਜਿਹੜੀ ਇਹ ਬੂਟੇ ਖਤਮ ਹੋਣ, ਲੋਕਾਂ ਨੂੰ ਜਿਹੜੀ ਆ ਸੇਫਟੀ ਮਿਲੇ, ਨਾਲ ਗਲੀ ਬਣੇ।
ਨਹੀਂ ਨਹੀਂ, ਜੋ ਵੀ ਗੱਲ ਗਲਤ ਹੈਗੀ ਉਹ ਗਲਤ ਹੈਗੀ, ਪੁਲਿਸ ਵਾਲਿਆਂ ਨੂੰ ਕਰਨਾ ਚਾਹੀਦਾ ਸੀ ਇਹ।
ਪੁਲਿਸ ਵਾਲੇ ਕਿੱਥੇ ਆ, ਕਿੱਥੇ ਆ?
ਇਹ ਕਿਹੜੀ ਗੱਲ ਹੈ?
ਪਰ ਉਹ ਕਹਿੰਦੇ ਰੇਲਵੇ ਦੀ, ਉਹ ਕਹਿੰਦੇ ਰੇਲਵੇ ਦੀ ਜਗ੍ਹਾ ਕੀ ਰੇਲਵੇ ਆ ਕੇ ਕਰੇਗੀ?
ਤੇ ਫੇਰ ਕੀ ਹੈ? ਕਾਨੂੰਨ ਤੇ ਕਾਨੂੰਨ ਹੀ ਹੈ ਨਾ, ਕਾਨੂੰਨ ਤੇ ਕਾਨੂੰਨ ਹੀ।
ਰੇਲਵੇ ਵਾਲਾ ਥੋੜਾ ਆਣ ਕੇ ਕਰਨਗੇ। ਰੇਲਵੇ ਕਦੋਂ ਦੀ ਬੰਦ ਹੋਈ ਰੇਲ ਤੇ?
ਕਮ ਸੇ ਕਮ ਲਾਸ਼ ਤੇ ਚੁੱਕਣ, ਗੁਰੂ ਨਾਨਕ ਹਸਪੀਟਲ ਤੇ ਖੜਨ। ਕੀ ਕਰਨਗੇ?
ਰੇਲ ਤੇ ਭੈਣ ਚੋ ਕਦੋਂ ਦੀ ਬੰਦ ਹੋਈ ਹੈ?
ਨਹੀਂ, ਕੀ ਕਰਨਗੇ ਪੁਲਿਸ ਵਾਲਿਆਂ ਤੇ ਕੋਈ ਐਕਸ਼ਨ ਲੈ ਲੈਣਗੇ, ਤੁਸੀਂ ਇਹ ਕੰਮ ਕਿਉਂ ਕੀਤਾ? ਫਰਜ਼ ਤੇ ਫਰਜ਼ ਹੀ ਹੈ ਨਾ, ਪੁਲਿਸ ਵਾਲੇ ਕਾਹਦੇ ਵਾਸਤੇ? ਗੁੱਸਾ ਤੇ ਵਿਦਆਊਟ ਯੂਨੀਫਾਰਮ ਵੀ ਕਹਿੰਦੇ, ਬਟ ਔਨ ਡਿਊਟੀ ਆ। ਕਿਤੇ ਵੀ ਕਿਸੇ ਵੀ ਬੰਦੇ ਨੂੰ ਚੁੱਕ ਲੈਂਦੇ ਨੇ, ਕੁਝ ਵੀ ਕਰ ਲੈਂਦੇ ਨੇ। ਆਹ ਜਿਹੜਾ ਕੰਮ ਕਰਨ ਵਾਲਾ ਸੀ, ਇਹ ਕਿਉਂ ਨਹੀਂ ਕੀਤਾ?
ਉਹ ਕਹਿੰਦੇ ਵੀ ਇਹ ਹੱਦ ਹੀ ਰੇਲਵੇ ਪੁਲਿਸ ਦੀ ਪੈਂਦੀ ਹੈ, ਰੇਲਵੇ ਪੁਲਿਸ ਨੂੰ।
ਇਸ ਤਰ੍ਹਾਂ ਕੁਛ ਨਹੀਂ ਹੈ ਭਾਜੀ, ਤੁਸੀਂ ਵੀ ਸਮਝਦਾਰ ਹੋ, ਤੁਹਾਨੂੰ ਵੀ ਸਾਰੀ ਗੱਲ ਦਾ ਪਤਾ ਵਾ, ਠੀਕ ਹੈ? ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਉਹ ਕਿਸੇ ਦਾ ਧੀ ਹੈ, ਕਿਸੇ ਦਾ ਪੋਤਾ ਨੂੰ ਇਨਸਾਫ ਮਿਲਣਾ ਚਾਹੀਦਾ, ਇਨਸਾਨੀਅਤ ਨਾਤੇ ਕਰਨਾ ਚਾਹੀਦਾ। ਇਹ ਸਭ ਕੁਝ ਕਰ ਸਕਦੇ ਹੋ, ਪਰ ਉਹ ਚਲੇ ਗਏ, ਜਾਣ ਕੇ ਚਲੇ ਗਏ ਉਹ।
ਉਹ ਬੈਠੇ ਹੈਗੇ, ਉਹ ਵੇਖੋ ਬੈਠੇ ਆ, ਬੈਠੇ ਤਾਂ ਹੈਗੇ।
ਕਿੱਥੇ ਆ?
ਇੱਕ ਡੈੱਡ ਬੋਡੀ ਗੰਦੇ ਨਾਲੇ ਦੇ ਵਿੱਚ ਪਾਈ ਗਈ ਆ, ਕੀ ਕਰ ਰਹੀ ਹੈ ਸਰ?
ਦੇਖੋ, ਅੱਜ ਇਨਫੋਰਮੇਸ਼ਨ ਮਿਲੀ ਸਵੇਰ, ਅਸੀਂ ਮੌਕੇ ਤੇ ਆਏ ਆ। ਉਹ ਆ ਕੇ ਮੌਕਾ ਦੇਖਿਆ, ਰੇਲਵੇ ਲਾਈਨਾਂ ਦੇ ਪੁਲ ਦੇ ਥੱਲੇ ਪਈ ਆ ਬੋਡੀ। ਬਾਕੀ ਉਹਨਾਂ ਨੋਟ ਕਰਾਤਾ ਜੋ ਵੀ ਕਰ।
ਸਰ, ਬੋਡੀ ਦੀ ਕੋਈ ਪਛਾਣ ਹੋ ਪਾਈ ਕਿ ਕੌਣ ਹੈ ਕੌਣ ਨਹੀਂ?
ਅਜੇ ਉਹ ਪਈ, ਆਪੇ ਆ ਕੇ ਰੇਲਵੇ ਵਾਲੇ ਜੋ ਵੀ ਹੈਗੇ ਉਹਨਾਂ ਕੀਤਾ, ਸਾਰੇ ਅਫਸਰਾਂ ਦੇ ਧਿਆਨ ਚ ਲਿਆਤਾ। ਜੋ ਲੀਗਲ ਐਕਸ਼ਨ ਹੋਇਆ ਲਿਆ ਜਾਏਗਾ ਜਿਹਦਾ ਬਣਦਾ ਹੋਏਗਾ।
ਠੀਕ ਹੈ, ਠੀਕ।